ਗਾਇਸ, ਅੱਜ ਅਸੀਂ paint ਕਰਨਾ ਹੈ cooler ਤੇ।
ਉਹ ਦੇਖੋ ਉਧਰ ਦੀ ਦੇਖੋ, ਉਹ ਅੰਗੂਠਾ ਇੱਦਾਂ ਕਰਦੇ, ਇੱਦਾਂ ਕਰਦੇ ਅੰਗੂਠਾ, ਤੂੰ ਵੀ ਇੱਦਾਂ ਕਰਦੇ, ਇੱਦਾਂ ਕਰਦੇ, ਉਧਰ ਇੱਦਾਂ ਕਰਦੇ, ਇੱਦਾਂ ਕਰਦੇ ਅੰਗੂਠਾ। ਹਾਂ, ਇੱਦਾਂ।
Hey guys, good afternoon, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਅੱਜ ਅਸੀਂ paint ਕਰਨਾ ਹੈ cooler ਤੇ। ਹੁਣ ਅਸੀਂ ਚੱਲੇ ਆਂ paint ਲੈਣ। ਪਾਪਾ ਜੀ, ਕੱਲ੍ਹ ਨਹੀਂ ਕੀਤਾ।
ਕੱਲ੍ਹ ਥੋੜ੍ਹਾ ਬਿਜ਼ੀ ਸੀ ਯਾਰ, ਕੱਲ੍ਹ ਟਾਈਮ ਨਹੀਂ ਲੱਗਾ। ਅੱਜ ਫ੍ਰੀ ਆ ਆਪਾਂ,
ਗਾਇਸ, ਕੱਲ੍ਹ ਪਾਪਾ ਜੀ ਸੈਟਅਪ 'ਚ ਬੈਠੇ ਸੀਗੇ ਤੇ ਆਪਣਾ ਕੰਮ ਕਰਾਂਦੇ ਸੀਗੇ, ਤੇ ਅੱਜ ਪਾਪਾ ਜੀ ਫਰੀ ਆ ਤੇ ਅੱਜ ਅਸੀਂ paint ਕਰਨਾ ਹੈ।
ਅੱਜ ਫ੍ਰੀ ਆ।
ਚੱਲੀਏ paint ਲੈਣ?
ਹੋਰ
ਚਲੋ ਗਾਇਸ, ਹੁਣ ਅਸੀਂ ਚੱਲੇ ਆ paint ਲੈਣ। ਚਲੋ ਗਾਇਸ, ਪਹਿਲਾਂ ਮੈਂ ਪੁੱਛਦਾ ਪਾਪਾ ਜੀ ਨੂੰ ਕੀ ਕੀ ਲੈ ਕੇ ਆਉਣਾ। ਕੀ ਕੀ ਲੈ ਕੇ ਆਉਣਾ ਪਾਪਾ ਜੀ?
ਕਲਰ ਤਾਂ ਆਪਾਂ ਇਹਦੇ ਨਾਲ ਦਾ ਸੇਮ ਲੈ ਆਉਣਾ, ਉਹਦੇ ਪਿਆ ਨਾ ਉਹਦੇ।
ਆ ਸ਼ਾਹ ਵਾਲਾ, ਆਹ ਵਾਲਾ।
ਆਹੋ, ਇਹ ਥੋੜ੍ਹਾ ਜਿਹਾ ਪਿਆ ਵੀ ਬਚਿਆ ਵੀ ਆ, ਤੇ ਬਾਕੀ ਉਹ ਬਰੱਸ਼ ਇੱਕ ਪਿਆ ਆਪਣੇ ਤੋਂ, ਤੇ ਫਿਰ ਉਹ ਤਾਰਪੀਨ ਦਾ ਤੇਲ ਲਿਆਵਾਂਗੇ ਇਹਦੇ ਵਿੱਚ ਪਾਉਣ ਲਈ, ਮਿਕਸ ਕਰਕੇ ਜਿਹੜਾ ਵਿੱਚ ਪਾਉਣਾ ਉਹਦੇ ਨਾ ਲਾਉਣਾ।
ਹਾਂ, ਹੋਰ? ਹੂੰ ਹੂੰ ਹਾਂ, ਬਸ।
ਹਾਂ ਸਹੀ ਹੈ। ਰੇਗਮਾਰ ਲੈ ਆਵਾਂਗੇ, ਸਫਾਈ ਸਫੂਈ ਕਰਨੀ ਜਿਹੜਾ ਮਾੜਾ ਮੋਟਾ ਹੋਗਾ ਜੁਗਾੜ ਲੱਗਾ ਨਾ।
ਹੂੰ ਹੂੰ ਸਮਾਨ ਲੈ ਲਿਆ ਆ, ਹੋਰ ਤਾਂ ਨਹੀਂ ਕੁਛ ਲੈਣਾ?
ਸਹੀ ਹੈ। ਨਹੀਂ ਬਸ ਬਸ ਸਹੀ ਹੈ।
ਤੇ ਚਲੋ ਗਾਇਸ, ਹੁਣ ਅਸੀਂ ਚੱਲਦੇ ਆ ਘਰ। ਪਹੁੰਚ ਚੁੱਕੇ ਆ ਘਰ paint ਲੈ ਕੇ। ਚਲੋ ਗਾਇਸ, ਚੱਲਦੇ ਆ। ਗਾਇਸ, ਦੇਖ ਲਓ, ਰੇਗਮਾ ਵੀ ਲੈਣਾ ਸੀ,
ਹਾਂ, ਚੇਤਾ ਭੁੱਲ ਗਿਆ ਯਾਰ।
ਚੇਤਾ ਭੁੱਲ ਗਿਆ। ਕੋਈ ਨਾ, ਬਾਅਦ ਵਿੱਚ ਲੈ ਲਵਾਂਗੇ, ਲਿਆਵਾਂਗੇ
ਪੁੱਛ ਲੈਣੇ ਥੱਲੇ, ਇਹਨਾਂ ਨੂੰ ਪੁੱਛ ਲੈਂਦੇ, ਸ਼ਾਇਦ ਪਿਆ ਹੋਵੇ ਥੱਲੇ,
ਇੱਥੇ।
ਦੇਖ ਲੈਂਦੇ ਆ, ਮੈਂ ਦੇਖਦਾ।
ਗਾਇਸ, ਮੈਂ ਤੇ ਚਲਾ ਟਿਊਸ਼ਨ। ਹੁਣ ਪਾਪਾ ਜੀ paint ਕਰਨ ਲੱਗੇ ਆ। ਜੇ ਮੈਂ ਟਿਊਸ਼ਨ ਨਹੀਂ ਲੱਗਿਆ ਹੁੰਦਾ ਫੇਰ ਤੇ ਮੈਂ paint ਕਰਨਾ ਸੀਗਾ, ਹਨਾ ਪਾਪਾ ਜੀ?
ਹਾਂ, ਨਾਲ ਕਰਾਉਣਾ ਸੀ ਤੇਤੋਂ।
ਹੂੰ ਤੇ ਚਲੋ ਗਾਇਸ, ਹੁਣ ਪਾਪਾ ਜੀ paint ਕਰੂੰਗੇ ਤੇ ਨਾਲ ਪਾਪਾ ਜੀ ਸ਼ੂਟ ਕਰ ਲੂੰਗੇ, ਠੀਕ ਆ?
ਥੋੜ੍ਹੇ ਮੇਰੀ ਹੈਲਪ ਕਰਾ ਦੇ ਨਾਲ ਉੱਥੇ ਤੇ cooler ਥੋੜ੍ਹਾ ਜਿਹਾ ਕਢਾ ਕੇ ਇੱਥੇ ਤੇ ਰਖਾ ਦੇ, ਠੀਕ ਆ।
ਕਿਤਨੇ? ਠੀਕ ਆ।
ਹਾਂਜੀ ਦੋਸਤੋ, ਯਤੀਸ਼ ਨੇ ਮੇਰੇ ਨਾਲ ਹੈਲਪ ਕਰਾਉਣੀ ਸੀਗੀ, ਪਰ ਉਹਦਾ ਟਿਊਸ਼ਨ ਦਾ ਟਾਈਮ ਹੋ ਗਿਆ, ਚਾਰ ਵਜੇ ਦਾ ਟਿਊਸ਼ਨ ਦਾ ਟਾਈਮ ਸੀ, ਇਸ ਕਰਕੇ ਉਹ ਟਿਊਸ਼ਨ 'ਤੇ ਚਲ ਗਿਆ ਅਤੇ ਹੁਣ ਮੈਨੂੰ ਇਕੱਲੇ ਨੂੰ ਕਰਨਾ ਪੈਣਾ। ਪਹਿਲਾਂ ਉਹਨੇ ਮੇਰੀ ਹੈਲਪ ਕਰਾਉਣੀ ਸੀਗੀ ਅਤੇ ਫਿਰ ਉਹ ਪੜ੍ਹਾਈ ਵੀ ਜ਼ਰੂਰੀ ਹੈ, ਇਸ ਕਰਕੇ ਫਿਰ ਚਲੋ ਟਿਊਸ਼ਨ 'ਤੇ ਉਹਦਾ ਜਾਣਾ ਬਣਦਾ ਸੀ, ਚਲ ਗਿਆ। ਅਤੇ ਪਹਿਲਾਂ ਫਿਰ ਮੈਂ ਉਹਦੀ ਸਫਾਈ ਕਰੂੰਗਾ cooler ਦੀ, ਫਿਰ ਉਸ ਤੋਂ ਬਾਅਦ ਰੇਗਮਾਰ ਮਾਰੂੰਗਾ, ਉਸ ਤੋਂ ਬਾਅਦ paint ਕਰੂੰਗਾ।
paint ਹੋਣ ਤੋਂ ਪਹਿਲਾਂ ਇੱਦਾਂ ਦੀ ਕੰਡੀਸ਼ਨ ਹੈ ਇਹਦੀ, ਫਿਰ ਬਾਅਦ 'ਚ ਦੇਖਾਂਗੇ ਰਿਜ਼ਲਟ ਕਿੱਦਾਂ ਦਾ ਇਹਦਾ, ਕਿੰਨਾ ਕੁ ਸਾਫ਼ ਲੱਗਦਾ ਕਰਕੇ paint. ਆਹ ਇਹਦੇ ਸ਼ਟਰ ਪਏ ਸਾਈਡ ਵਾਲੇ, ਆਹ ਇਹਦਾ ਸਟੈਂਡ ਆ ਥੱਲੇ ਵਾਲਾ, ਇਹ ਵੀ ਇੱਦਾਂ ਦਾ ਦਿਸ ਰਿਹਾ, ਇਹ ਵੀ ਇਸ ਟਾਈਮ ਇੱਦਾਂ ਦਾ ਨਜ਼ਰ ਆ ਰਿਹਾ। ਇਹ ਕਿੱਧਰ ਪਿਆ ਸ਼ਟਰ। cooler ਦਾ ਜਿਹੜਾ ਮੂਹਰਲਾ ਸ਼ਟਰ ਆ, paint ਤਾਂ ਹੋਣਾ ਨਹੀਂ ਹੈਗਾ। ਮੈਂ ਸੋਚਦਾ ਵੀ ਉਹਨੂੰ ਪਲਾਸ ਨਾਲ ਖੋਲ੍ਹ ਕੇ ਅਤੇ ਉਹਨੂੰ ਵਾਸ਼ ਕੀਤਾ ਜਾਵੇ ਵਧੀਆ ਤਰੀਕੇ ਨਾਲ, ਬਿਲਕੁਲ ਨਵਾਂ ਨਿਕਲ ਆਉਣਾ। ਚਲੋ ਦੇਖਦਾ, ਟਰਾਈ ਕਰਕੇ ਦੇਖਦਾ ਮੈਂ ਕਿੱਦਾਂ। ਸਫਾਈ ਕਰ ਲਈ ਆਪਾਂ ਜਿੰਨੀ ਕੁ ਹੋ ਸਕਦੀ ਸੀ ਭਾਈ, ਅਤੇ ਹੁਣ ਆਪਾਂ ਇਹਨੂੰ ਖੋਲ੍ਹਾਂਗੇ ਅਤੇ ਫਿਰ ਆਹ ਡੱਬੇ 'ਚ ਪਾ ਕੇ ਵਿੱਚ ਆਹ ਵਾਲਾ ਤਾਰ ਪੈਂਦਾ ਤੇਲ ਮਿਕਸ ਕਰਕੇ ਫੇਰ paint ਕਰਾਂਗੇ। ਆਹ ਬਲੈਕ paint ਵੀ ਇੱਕ ਲਿਆਂਦਾ ਹੈ, ਮੈਂ ਕਿਤੇ ਹੋਰ ਕਿਤੇ ਕਰਨਾ, ਇਹ ਦੇਖਦੇ ਵੀ ਕਦੋਂ ਨੂੰ ਕਰ ਹੁੰਦਾ। ਪਹਿਲਾਂ ਇਹਨੂੰ ਖੋਲ੍ਹਦੇ ਹਾਂ। ਖੁੱਲ੍ਹ ਤਾਂ ਵੈਸੇ ਆਸਾਨੀ ਨਾਲ ਹੀ ਗਿਆ, ਲੱਗਦਾ ਸੀ ਵੀ ਨਹੀਂ ਖੁੱਲੂਗਾ ਜਲਦੀ। ਚਲੋ ਹੁਣ ਸ਼ੁਰੂਆਤ ਕਰਦੇ ਹਾਂ ਇੱਥੋਂ ਕਰਨ ਦੀ paint ਦੀ, ਇੱਥੋਂ ਸ਼ੁਰੂਆਤ ਕਰਦੇ ਹਾਂ। ਆਹ ਦੇਖੋ ਜੀ, ਕੁਛ ਇੱਦਾਂ ਦਾ ਰਿਜ਼ਲਟ ਆਇਆ ਫਿਲਹਾਲ, ਇੱਥੇ ਕੀਤਾ ਹਾਲੇ। ਪਰ ਨੂੰ ਥੋੜ੍ਹਾ ਜਿਹਾ ਪਾਣੀ ਨਾਲ ਸਾਫ਼ ਕਰ ਲਿਆ, ਇਹਨੂੰ ਵੀ paint ਕਰ ਹੀ ਦਿੰਦੇ ਆਪਾਂ ਹੁਣ ਵਧੀਆ ਤਰੀਕੇ ਨਾਲ। ਖੁੱਲ੍ਹਣਾ ਬੜਾ ਮੁਸ਼ਕਲ ਸੀ, ਬੜੀ ਮੁਸ਼ਕਲ ਖੋਲ੍ਹਿਆ, ਖੁੱਲ੍ਹ ਗਿਆ, ਪਰ ਪਹਿਲੀ ਵਾਰੀ ਖੋਲ੍ਹਿਆ, ਮੈਂ ਕਾਫੀ ਵਾਰੀ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਹਿਲਾਂ ਖੁੱਲ੍ਹਿਆ ਨਹੀਂ। ਚਲੋ ਇਹਨੂੰ ਕਰਦੇ paint ਹੁਣ ਆਪਾਂ।
ਹਾਂਜੀ, paint ਆ, paint ਹੋਣ ਦਿਆ ਹੈ, paint ਆ, paint paint ਹੁੰਦਾ। ਹਾਂਜੀ, ਇਹ ਕੁਛ ਵੀ ਨਹੀਂਗਾ। ਹਾਂ, ਫੋਨ ਹੈ ਇੱਥੇ। ਮੇਰੇ ਕੋ ਆ ਜਾ, ਮੇਰੇ ਕੋ ਆ, ਇੱਥੇ ਮੇਰੇ ਕੋ ਆ। ਹਾਂ, ਉਹ ਦੇਖੋ ਉਧਰ ਦੀ ਦੇਖੋ, ਉਹ ਅੰਗੂਠਾ ਇੱਦਾਂ ਕਰਦੇ, ਇੱਦਾਂ ਕਰਦੇ ਅੰਗੂਠਾ, ਤੂੰ ਵੀ ਇੱਦਾਂ ਕਰਦੇ, ਇੱਦਾਂ ਕਰਦੇ, ਉੱਧਰ ਇੱਦਾਂ ਕਰਦੇ, ਇੱਦਾਂ ਕਰਦੇ ਅੰਗੂਠਾ। ਹਾਂ, ਇੱਦਾਂ, ਠੀਕ ਆ, ਇੱਦਾਂ ਕਰਦੇ। ਜਾਂ ਕੋਲ ਜਾ ਕੇ ਕਹਿ ਕਹਿ ਕਿ ਤੂੰ ਕਿ ਗਾਇਸ ਅਸੀਂ paint ਕਰ ਰਹੇ ਹਾਂ, ਇੱਥੇ ਜਾ ਕੇ ਕਹਿ ਕੇ ਆ, ਇੱਥੇ ਆ ਗਏ, ਕਹਿ ਕਹਿ ਗਿਆ ਕਿ ਗਾਇਸ ਅਸੀਂ paint ਕਰ ਰਹੇ ਆ, ਕਹਿ ਗਿਆ ਵੰਸ਼, ਕਹਿ ਗਿਆ। ਓਏ paint ਲੱਗ ਗਿਆ, paint paint ਲੱਗ ਗਿਆ। ਚੱਲ ਹੁਣ ਇੰਨਾ ਕੁ ਸਹੀ ਬਹੁਤ।
ਗਾਇਸ, ਮੈਂ ਟਿਊਸ਼ਨ ਤੋਂ ਆ ਚੁੱਕੀ ਆ ਤੇ ਪਾਪਾ ਜੀ ਨੇ paint ਕਰ ਦਿੱਤਾ ਆ। ਕਾਫੀ paint ਕਰ ਚੁੱਕੇ ਪਾਪਾ ਜੀ। ਤੇ ਇੱਧਰ ਸ਼ਟਰ ਤੇ ਵੀ ਹੋ ਗਿਆ ਗਾਇਸ paint. ਪਾਪਾ ਜੀ ਨੇ ਸ਼ਟਰ, ਦੋਵਾਂ ਸ਼ਟਰ, ਸਾਰੇ ਸ਼ਟਰਾਂ ਤੇ ਕਰ ਦਿੱਤਾ। ਪਾਪਾ ਜੀ, ਸਾਰੇ ਸ਼ਟਰਾਂ ਤੇ ਕਰ ਦਿੱਤਾ।
ਤਿੰਨੇ ਸ਼ਟਰਾਂ ਦੇ ਉਹ ਪੱਖਾ ਸਟੈਂਡ ਰਹਿੰਦਾ ਸੀ।
ਗਾਇਸ, ਆ ਦੇਖੋ, cooler ਦੇ ਪੱਖੇ ਤੇ ਵੀ ਕਰ ਦਿੱਤਾ paint. ਤੇ ਇੱਧਰ ਆ ਵੀ ਸ਼ਟਰ ਤੇ ਹੋ ਗਿਆ ਆ ਤੇ ਇੱਧਰ ਵੀ ਕਰ ਦਿੱਤਾ, ਇੱਧਰ ਵੀ ਕਰ ਦਿੱਤਾ ਨਾ ਪਾਪਾ ਜੀ?
ਕਿਤੇ ਨਹੀਂ, ਇੱਧਰ ਨਹੀਂ ਕਿਤੇ, ਇੱਦਾਂ ਹੀ ਇਹ ਧੋਤਾ
ਇੱਧਰ? ਅੱਛਾ, ਇੱਧਰ ਨਹੀਂ ਕੀਤਾ, ਠੀਕ ਆ। ਇੱਧਰ ਲੱਗਣ ਦਿਆ ਗਾਇਸ, ਇੱਧਰ ਲੱਗਣ ਦੇ ਜਿੱਦਾਂ ਕੀਤਾ ਹੁੰਦਾ ਇੱਧਰ।
ਮੰਮੀ ਨੇ ਧੋਤਾ।
ਤੇ ਇੱਧਰ ਵੀ ਕਰ ਦਿੱਤਾ ਇਸ ਸ਼ਟਰ। ਵੰਸ਼ ਦੀ ਆਵਾਜ਼ ਆਈ। ਹਾਂ, ਦੇਖੋ ਗਾਇਸ, ਉਹ ਦੇ ਆਇਆ, ਤੂੰ ਆਇਆ, ਮੈਂ ਕੀ ਕਰਨ ਆਉਣਾ? ਅੱਛਾ ਗਾਇਸ, ਕਹਿੰਦਾ ਮੇਰੀ ਵੀਡੀਓ ਬਣਾ। ਗਾਇਸ, ਵੰਸ਼ ਕਹਿੰਦਾ ਮੇਰੀ ਵੀਡੀਓ ਬਣਾ, ਮੈਂ ਕੱਪੜੇ ਪ੍ਰੈਸ ਕਰਨ ਦਿਆਂ। ਕਿੱਥੇ ਆ? ਹਾਂ, ਦੇਖੋ ਗਾਇਸ, ਵੰਸ਼ ਕਰਨ ਦੇ ਕੱਪੜੇ ਪ੍ਰੈਸ ਕਰ ਦੋ, ਕਰ ਦੋ।
ਹੈਲੋ।
ਗਾਇਸ, ਬਹੁਤ ਵਧੀਆ ਕੀਤਾ। ਗਾਇਸ, ਵੰਸ਼ ਦੇਖੋ ਕੱਪੜੇ ਪ੍ਰੈਸ ਕਰਨ ਦੇ ਆ। ਗਾਇਸ, ਦੇਖਿਓ ਵੰਸ਼, ਵੰਸ਼।
ਉੜੀ
ਚਲੋ।
ਕਰਕੇ ਦਿਖਾ, ਤਿਤਲੀ ਉੜੀ ਕਰਕੇ ਦਿਖਾ।
ਕਰਕੇ ਦਿਖਾ ਦੋ।
ਤਿਤਲੀ ਉੜੀ ਕਰਕੇ ਦਿਖਾ ਦੇ, ਹਜੇ ਤਾਂ ਮੂਡ ਨਹੀਂ।
ਜਦੋਂ ਇਹਦਾ ਮਨ ਹੁੰਦਾ ਉਦੋਂ ਹੀ ਕਰਦਾ, ਹਨਾ ਵੰਸ਼?
ਅੱਜ ਵੀ ਜਾਣਾ ਆਪਾਂ।
ਉਹ ਦੇ ਆ ਕੀਤਾ, ਆ ਕੀ ਕੀਤਾ? ਪਰੇ ਹਟ ਤੂੰ, ਇੱਧਰ ਇੱਧਰ ਆ। ਸ਼ਰਾਰਤੀ ਹੋਇਆ ਬਹੁਤ ਜ਼ਿਆਦਾ। ਦੇਖੋ ਗਾਇਸ, ਪੁੱਠੇ ਕੰਮ ਹੀ ਕਰਦਾ ਇਹ। ਗਾਇਸ, ਪਾਪਾ ਜੀ ਹੁਣ cooler ਦੀ ਇਹਨੇ ਸਾਈਡ ਵਿੱਚ ਕਰਨ ਦੇ paint. ਪਾਪਾ ਜੀ, ਮੈਂ ਹੈਲਪ ਕਰਾਂ ਮੈਂ?
ਕੱਪੜੇ ਖਰਾਬ ਹੋਣੇ ਹੁਣ ਤਾਂ ਮੇਰੇ ਤਾਂ ਨਿਬੜੇ ਹੀ ਹੁਣ ਕੱਪੜੇ ਵੀ ਹੱਥ ਵੀ। ਕੋਈ ਨਹੀਂ, ਮੈਂ ਕਰ ਲੈਣਾ ਹੁਣ।
ਜਦੋਂ ਮੈਂ ਟਿਊਸ਼ਨ ਗਿਆ ਹੈਗਾ, ਪਾਪਾ ਜੀ ਨੇ ਆਹ ਵਾਲਾ ਸ਼ਟਰ, ਸਾਰੇ ਸ਼ਟਰ, ਆਲਮੋਸਟ ਸਾਰੇ ਸ਼ਟਰ ਹੀ ਕਰ ਦਿੱਤੇ ਤੇ ਪੱਖਾ ਵੀ ਕਰ ਦਿੱਤਾ ਤੇ ਹੁਣ ਬਸ ਥੋੜਾ ਜਿਹਾ ਹੀ ਰਹਿ ਗਿਆ ਆ ਗਾਇਸ। ਤੇ ਅੱਜ ਅਸੀਂ cooler ਲਾ ਕੇ ਸੋਣਾ, ਹਨਾ ਬਾਬਾ ਜੀ?
ਯਾਰ, ਮੇਰੇ ਹਿਸਾਬ ਨਾਲ ਸੁੱਕਣਾ ਨਹੀਂ paint ਹਲੇ ਤੇ, ਕੱਲ੍ਹ ਨੂੰ ਲਾਵਾਂਗੇ।
ਤੇ ਕੱਲ ਮੰਮੀ ਜੀ?
ਕੱਲ ਸੁੱਕੂਗਾ ਤਾਂ ਕੱਲ ਲਾਵਾਂਗੇ।
ਠੀਕ ਆ।
ਹੋਣਾ ਨਾ, ਫਿਰ ਪਾਣੀ ਪਾਇਆ ਤਾਂ ਫਿਰ ਕੰਮ ਖਰਾਬ ਹੋ ਜਾਣਾ।
ਹੂੰ ਤੇ ਕੱਲ ਚਲੋ ਫੇਰ ਕੱਲ।
ਟਾਈਮ ਜ਼ਿਆਦਾ ਹੋ ਗਿਆ ਨਾ। ਚੰਗੀ ਤਰ੍ਹਾਂ ਕੀਤਾ ਨਾ, ਉਹਦੇ ਕਰਕੇ ਫਿਰ ਟਾਈਮ ਲੱਗ ਗਿਆ।
ਹੂੰ ਉਹਦਾ ਤਾਂ ਅੰਦਰੋਂ ਵੀ ਹੋ ਚੁੱਕਿਆ ਆ ਸਾਰਾ।
ਆਹ ਖੋਲਿਆ ਨਹੀਂ ਕਦੀ ਪਹਿਲਾਂ ਆਪਾਂ, ਕੀਤਾ ਹੀ ਨਹੀਂ ਕਦੀ ਇੱਥੋਂ।
ਹੂੰ
ਬਾਹਰੋਂ ਕਰੀਦਾ ਸੀਗਾ। ਐਤਕੀ ਫਿਰ ਉਹ ਪਰ ਵੀ ਖੋਲ ਕੇ ਕੀਤੇ।
ਹੂੰ
ਆ ਮੂਹਰੇ ਸ਼ਟਰ ਜਿਹਾ ਵੀ ਕੱਢ ਕੇ ਸਾਫ਼ ਕੀਤਾ ਉਹਨੂੰ ਵਧੀਆ ਤਰੀਕੇ ਨਾਲ।
ਬਸ ਗਾਇਸ, ਥੋੜਾ ਇਧਰੋਂ ਰਹਿ ਗਿਆ, ਇਧਰੋਂ ਕਰਨਾ।
ਆਹੋ, ਕਰਨਾ ਕਰਨਾ ਸਾਰਾ ਹੀ।
ਬਾਕੀ ਸਾਰਾ ਹੋ ਗਿਆ ਆ।
ਆਹੋ।
ਗਾਇਸ, ਦੇਖ ਲਓ, ਮੈਂ ਨਹੀਂ ਕੁਛ ਕਿਹਾ, ਹੁਣ ਪਾਪਾ ਜੀ ਆਪ ਹੀ ਕਹਿੰਦੇ ਆ ਕੀ ਰਹਿਣ ਦੇ, ਨਾ ਹੈਲਪ ਕਰਾ।
ਨਹੀਂ, ਫਿਰ ਹੁਣ ਕੱਪੜੇ ਖਰਾਬ ਹੋ ਜਾਣੇ ਨਾ। ਮੇਰੇ ਤਾਂ ਖਰਾਬ ਹੋਏ ਹੀ ਆ ਕੱਪੜੇ ਹੁਣ।
ਹੂੰ
ਤੇਰੇ ਵੀ ਖਰਾਬ ਹੋਣਗੇ, ਫਾਇਦਾ ਕੀ?
ਗਾਇਸ, ਵੰਸ਼ ਉੱਤੇ ਆ ਗਿਆ। ਵੰਸ਼।
ਇਹ ਤੇ ਇਹਦੇ ਰੇੜੇ ਜਿਹੇ ਲਿਆ ਕੇ ਬਦਲਣੇ ਯਾਰ।
ਹਾਂਜੀ।
ਕੱਲ੍ਹ ਨੂੰ ਇਹਦੇ ਰੇੜੇ ਜਿਹੇ ਵੀ ਲਿਆ ਕੇ ਨਵੇਂ ਪਾ ਦਈਏ। ਉਹ ਟਾਇਰ ਜਿਹਾ ਨਾ ਵਧੀਆ ਹੋ ਜੂ।
ਹੋਰ ਹੋਰ ਇਹ ਆ ਵਾਲੇ।
ਆਹ ਵਾਲਿਆ।
ਹੂੰ ਪਾ ਦਈਓ। ਆ ਦੇਖੋ ਗਾਇਸ, ਕੀ ਕਰਨ ਦੇ ਆ ਵੰਸ਼। ਹਾਂਜੀ।
ਵੰਸ਼ੀ, ਨਾ ਕਰ ਯਾਰ, ਮੇਰਾ ਅੱਗੇ ਟਾਈਮ ਬਹੁਤ ਲੱਗ ਗਿਆ ਜੀ, ਕੰਮ ਕਿੰਨਾ ਨਿਕਲਿਆ ਆ ਜੀ ਬਾਹਰ।
ਗਾਇਸ, ਸਾਰਾ paint ਹੋ ਗਿਆ ਹੈ, ਬਸ ਆਹ ਰਹਿ ਗਈ ਰੇੜੀ ਜੀ, cooler ਦੀ ਰੇੜੀ।
ਓਏ ਗਾਇਸ ਦੇਖੋ।
ਆ ਤੇ ਆ ਕੱਪੜੇ ਖਰਾਬ ਕਰ ਲਏ ਕਿ ਨਹੀਂ? ਹੱਥ ਦੇਖ, ਹੱਥ ਦੇਖ ਆਪਣਾ ਜੀ।
ਚੱਲ ਇਹਨੂੰ, ਤੈਨੂੰ ਨਹੀਂ ਪਤਾ ਲੱਗਦਾ। ਗਾਇਸ, ਅੱਜ ਤੇ ਸਾਰਾ paint ਕਰ ਦੇਣਾ ਆ ਤੇ ਅੱਜ ਅੱਜ ਹੀ ਅੱਜ ਹੀ ਕਰਨੀ ਬਾਬਾ ਜੀ?
ਨਹੀਂ ਨਹੀਂ, ਹੁਣ ਅੱਜ ਕੰਪਲੀਟ ਕਰ ਦੇਣਾ, ਕੱਲ ਨੂੰ ਫਿਟਿੰਗ ਕਰ ਦੇਣੀ।
ਠੀਕ ਆ।
ਠੀਕ ਆ, ਜਿੱਦਾਂ ਉਹ ਸ਼ਟਰ ਲਾ ਦੇਣੇ ਆ, ਪੱਖਾ ਉਹਦਾ ਪੱਖਾ ਲਾ ਦੇਣਾ ਉਹਦਾ, ਪਰਜੇ ਲਾ ਦੇਣੇ ਤੇ ਮੋਹਰਲਾ ਸ਼ਟਰ ਲਾ ਦੇਣਾ।
ਹੂੰ ਹੂੰ ਮਤਲਬ ਕਿ ਜਦੋਂ ਮੈਂ ਸਕੂਲ ਜਾਣਾ, ਸਕੂਲ ਜਦੋਂ ਮੈਂ ਆਉਣਾ, ਉਦੋਂ ਸਾਰਾ ਕੁਝ ਹੋ ਜਾਣਾ।
ਹੂੰ ਉਦੋਂ ਸਾਰਾ ਫਿੱਟ ਕਰਕੇ ਆ ਰੈਡੀ ਕਰ ਦੇਣਾ, ਕੱਲ ਨੂੰ ਸ਼ਾਮ ਨੂੰ ਆਪਾਂ ਚਲਾ ਲੈਣਾ।
ਅੱਛਾ, ਠੀਕ ਆ।
ਠੀਕ ਆ,
ਚਲੋ ਗਾਇਸ, ਇਸ ਦੇ ਨਾਲ ਹੀ ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਗਾਇਸ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ। ਪਾਪਾ ਜੀ, ਬਾਏ ਕਰ ਦਿਓ।
ਬਾਏ। paint ਵਾਲੇ ਹੱਥਾਂ ਨਾਲ।
ਹਾਂਜੀ, ਬਾਏ।